ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਜਰਸੀ ਵੈੜਾਂ ਆ ਗਈਆਂ ਵੀਰਿਓ, ਕੁਝ ਗੱਬਣਾ ਨੇ, ਕੁਝ ਸੂਈਆਂ ਨੇ। ਤਾਂ ਚੰਗੀ ਝੋਟੀ ਆ ਗਈ ਵੀਰਿਓ, ਗੱਬਣ ਝੋਟੀ ਆ ਗਈ ਆ, ਚੰਗੇ ਰਿਕਾਰਡ ਵਾਲੀ ਆ, ਪਹਿਲਾ ਸੂਆ। ਤਾਂ ਚੰਗੀਆਂ ਵੈੜਾਂ ਆ ਗਈਆਂ। ਵੀਡੀਓ ਵੀਰੇ ਐਂਡ ਤਾਈਂ ਜ਼ਰੂਰ ਵੇਖਿਓ। ਰੇਟ ਵੀਰ ਦਾ ਜਾਇਜ਼ ਹੁੰਦਾ, 1 ਲੱਖ ਦੇ ਵਿੱਚ ਤੁਸੀਂ ਇੱਥੋਂ ਗੱਡੀ ਭਰ ਕੇ ਚੱਲੋਗੇ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ। ਤੁਸੀਂ ਸੁਣਾਓ ਜੀ?
ਮੈਂ ਕਿਰਪਾ ਬਾਬਾ ਬੁੱਢਾ ਸਾਹਿਬ ਦੀ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਵੀਰ ਆਪਣਾ ਸਤਨਾਮ ਸਿੰਘ ਜੀ, ਪਿੰਡ ਵੀਲਾ ਤੇਜਾ, ਰਹਿੰਦੇ ਮਾਲੇਵਾਲ ਦੇ ਪੁਲ ਤੇ ਆ।
ਹਾਂਜੀ। ਹਾਂਜੀ।
ਅੰਮ੍ਰਿਤਸਰ ਤੋਂ 26 ਕਿਲੋਮੀਟਰ, ਬਟਾਲਾ 22 ਕਿਲੋਮੀਟਰ, ਡੇਰਾ 10 ਕਿਲੋਮੀਟਰ, ਸ਼ਹਿਰ ਲੱਗਦਾ ਫਤਿਹਗੜ੍ਹ ਚੂੜੀਆਂ ਇੱਥੋਂ 4 ਕਿਲੋਮੀਟਰ ਤੇ।
ਠੀਕ ਹੈ ਜੀ।
ਤੇ ਅੱਜ ਵੀਰ ਜੀ ਆਪਣੇ ਕੋਲ 7 ਵੈੜਾਂ ਵਾ, ਇੱਕ ਐਰ ਸ਼ਹਿਰ ਵੱਛੀ ਆ, ਦੋਂਦੀਆਂ ਖੀਰੀਆਂ ਵੱਛੀਆਂ, ਇੱਕ ਝੋਟੀ ਆ ਆਪਣੇ ਕੋਲ ਪਹਿਲੋਂ 6 ਦੰਦ, ਚੰਗੇ ਰਿਕਾਰਡ ਵਾਲੀ ਵੀਰੇ ਝੋਟੀ।
ਹਾਂਜੀ। ਹਾਂਜੀ। ਚੰਗੇ ਰਿਕਾਰਡ ਵਾਲੀ। ਬਿਲਕੁਲ।
ਤੇ ਬਾਕੀ ਇੱਕ ਵਾਰੀ ਮਾਰਦੇ ਮੇਰਾ ਵੀ ਕੈਮਰਾ, ਬਾਕੀ ਕੱਲੇ ਕੱਲੇ ਜਾਨਵਰ ਦੀ ਤੁਹਾਨੂੰ ਦਿੰਦੇ ਆ ਡਿਟੇਲ।
ਬਿਲਕੁਲ। ਬਿਲਕੁਲ ਵੀਰੇ।
ਹਾਂਜੀ ਹਾਂਜੀ।
ਤਾਂ ਪਿਛਲੀ ਵੀਡੀਓ ਲਈ ਜਲਦੀ ਪਸ਼ੂ ਗਏ ਫਿਰ ਵੀਰੇ?
ਮੈਂ ਨਾ ਵੀਰ ਘੰਟੇ 'ਚ ਫੋਨ ਅਜੇ ਤੱਕ ਨਹੀਂ ਚੁੱਕੇ ਜਾਂਦੇ, ਅਸੀਂ ਫੋਨ ਉਹਨਾਂ ਵੀਰਾਂ ਦੇ ਮਾਫੀ ਮੰਗਦੇ ਜਿਹਨਾਂ ਦਾ ਨਹੀਂ ਫੋਨ ਚੁੱਕਿਆ ਜਾਂਦਾ, ਤੂੰ ਵੀ ਮਾਰ ਕੇ ਯਾਰ ਵਿਕ ਜਾਂਦਾ ਤਾਂ ਨਹੀਂ ਅਸੀਂ ਫੋਨ ਚੁੱਕਦੇ ਹੁੰਦੇ, ਤਾਂ ਕਰਕੇ ਆ ਵੇਖੋ ਜਲਦੀ ਪਾ ਦੇ ਵੀਡੀਓ ਅਸੀਂ।
ਅੱਛਾ ਜੀ। ਬਿਲਕੁਲ। ਹਾਂਜੀ। ਬਿਲਕੁਲ ਜਲਦੀ ਵੀਡੀਓ ਵੀਰੇ ਫੇਰ ਆ ਗਈਆਂ 8-9 ਵੈੜਾਂ ਤਕਰੀਬਨ।
ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਅੱਜ ਇਹ ਸ਼ਹਿਰ ਵੱਛੀਆਂ ਖੀਰੀਆਂ ਦੋਂਦੀਆਂ ਵੱਛੀਆਂ ਵਿਖਾ ਦੇਣੀਆਂ ਵੀਰ।
ਠੀਕ ਆ। ਤਾਂ ਵੀਰਾਂ ਨੂੰ ਇਹ ਬੇਨਤੀ ਆ ਵੀਰੇ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ। ਰੇਟ ਵੀਰ ਦਾ ਬਿਲਕੁਲ ਨੋਰਮਲ ਹੁੰਦਾ, ਜਿਹੜੇ ਵਪਾਰੀ ਵੀਰ ਹੀ ਖੜ ਕੇ ਵੀਰੇ ਵੇਚ ਸਕਦੇ ਹੋ।
ਆ ਵੀਰ ਵੇਖ ਝੋਟੀ ਪਹਿਲਾ ਸੂਆ ਵੀਰੇ ਆ ਗਈ, ਐ ਬਲੈਤ ਨਾਲ ਗਾਈਆਂ ਨਾਲੋਂ ਠੰਡੀ ਹੋਊਗੀ ਕੱਟੀ ਵੀਰੇ।
ਤਾਂ ਪਹਿਲਾ ਸੂਆ, ਕਿਆ ਬਾਤ। ਕਿੰਨੇ ਦਿਨ ਬਾਕੀ ਵੀਰੇ ਇਹਦੇ?
ਅਜੇ ਵੀਰੇ ਇਹਦੇ 15 ਦਿਨ ਰਹਿੰਦੇ ਝੋਟੀ ਦੇ ਸੂਣ ਚ, ਅਜੇ ਫੁੱਟ ਫੁੱਟ ਝੋਟੀ ਬਾਹਰ ਆ, ਜੈਡ ਬਲੈਕ ਕਾਲੀ ਵੀਰੇ।
15 ਦਿਨ। ਠੀਕ ਹੈ। ਬਿਲਕੁਲ ਬਿਲਕੁਲ।
ਆਵੇ ਪੂਰੀ ਬਲੈਕ ਕਾਲੀ ਝੋਟੀ।
ਜੈਡ ਬਲੈਕ ਆ ਗਈ ਆ।
ਹਾਂ,
ਵੀਰੇ ਕਿੰਨੇ ਦਿਨ ਬਾਕੀ ਨੇ ਇਹਦੇ?
ਬਾਕੀ 15 ਦਿਨ ਵੀਰੇ ਰਹਿੰਦੇ ਝੋਟੀ ਦੇ ਸੂਣ ਚ। ਬਾਕੀ ਪੰਜ ਥਾਣ ਆ, ਪੰਜਾਂ ਚ ਪਰਮੇਸ਼ਰ ਹੁੰਦਾ, ਪੰਜੇ ਥਾਣੇ ਝੋਟੀ ਦੇ ਵੀਰੇ ਚੱਲਣਗੇ।
ਦਿਨ 15। ਬਿਲਕੁਲ। ਅੱਛਾ ਜੀ।
ਹਾਂ, ਕੈਮਰੇ ਤੋਂ ਥੋੜੀ ਜਿਹੀ ਡਰਦੀ ਝੋਟੀ।
ਪੰਜ ਥਾਣ ਆ ਗਏ।
ਪੰਜ ਥਾਣ ਆ ਗਏ ਵੀਰੇ, ਪੰਜੇ ਚੱਲਣਗੇ।
ਕਿਆ ਬਾਤ ਹੈ।
ਹਾਂ, ਇੱਕ ਵੱਧ ਹੀ ਦੇਣ ਦੇ, ਘੱਟ ਨਹੀਂ ਦੇਣ ਦੇ ਵੀਰ।
ਬਿਲਕੁਲ ਵੀਰੇ, ਨਾਲੇ ਦੁੱਧ ਹੀ ਭਰਨਾ ਵੀਰੇ, ਵੱਧ ਹੀ ਭਰਨਾ ਹਨਾ।
ਹਾਂਜੀ ਹਾਂਜੀ ਹਾਂਜੀ।
ਘੱਟ ਹੋਵੇ ਤਾਂ ਉਹਦਾ ਹੁੰਦਾ ਵੱਧ ਦੀ ਨਹੀਂ ਗੱਲ ਹਨਾ।
ਇੱਕ ਵੀਰੇ ਕੱਟੀ ਨੂੰ ਛੱਡ ਦੋ, ਚਾਰ ਭਾਵੇਂ ਚੋਲੋ, ਬਾਕੀ ਢਿੱਲਾਂ ਢੁੱਲਾਂ ਵਿਖਾ ਦੇ, ਸ਼ਾਹੀ ਬੜੀ ਕੱਟੀ ਆ।
ਚਾਰ ਚੋਲ ਵੀਰੇ, ਇੱਕ ਰੰਗ ਕਾਲੀ ਆ ਗਈ ਹਨਾ।
ਮੈਂ ਨਾ ਭੌਰ ਵੀਰੇ ਕਾਲੀ ਐ, ਪੂਰੀ ਜੈਡ ਬਲੈਕ ਝੋਟੀ ਵੀਰੇ।
ਲੰਮੀ ਤੋਰ ਦੇ ਮਾੜੀ ਜੀ ਬਾਰੇ। ਤਾਂ ਵੇਖੋ ਵੀਰੇ, ਇੱਕ ਰੰਗ ਕਾਲੀ ਝੋਟੀ ਆ ਗਈ ਆ, ਪਲੀ ਜੁੜੀ ਆ, ਰਾਜੀ ਫੁੱਲ ਆ ਗਈ ਆ। ਦਿਨ ਜ਼ਰੂਰ ਹਫਤਾ 10 ਦਿਨ।
ਐ ਵੀਰੇ ਮੰਜਾ ਡਿੰਦਾ, ਗਿੱਠਾ ਮਾਰ ਲਾ, 4 ਫੁੱਟ ਝੋਟੀ ਚੌੜੀ ਉੱਤੋਂ ਵੀਰੇ।
ਤੇ ਥਣ ਫਿਰ ਬਹੁਤ ਚੰਗਾ ਕੱਢ ਜੂ ਹਜੇ ਵੀ ਹਨਾ, ਥਣ ਤੋਂ ਹੁਣ ਤੋਂ ਕਾਫੀ।
ਹਾਂ ਵੀਰੇ, ਮੈਂ ਨਾ ਚੰਗਾ ਚੰਗਾ ਥਣ ਕੱਢੂਗੀ ਝੋਟੀ, ਅਜੇ ਤੇ ਤੁਹਾਨੂੰ ਪਤਾ ਵੀ ਥਣ ਸੁੱਟੇ ਹੀ ਆ ਝੋਟੀ ਨੇ।
ਠੀਕ ਆ ਜੀ।
ਮੈਂ ਤੁਹਾਨੂੰ ਵੇਖ ਕੇ ਆਏ ਆ।
ਤਾਂ ਵੇਖੋ ਵੀਰੇ, ਪਤਲੇ ਚੰਮ ਚ ਆ ਗਈ ਆ। ਤੇ ਥਣ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਓ।
ਠੀਕ ਠਾਕ ਆ ਨਾ ਵੀਰੇ, ਐ ਪੂਰੀ ਬਲੈਕ ਝੋਟੀ, ਕਾਗਜ਼ੀ ਵਰਗੀ ਝੋਟੀ।
ਇੱਕ ਸਾਈਡ ਤਿੰਨ ਥਣ ਆ ਵੀਰੇ, ਇੱਕ ਸਾਈਡ ਦੋ ਆ। ਕਾਗਜ਼ ਵਰਗੀ ਵੀਰੇ, ਸੋਹਣੀ ਝੋਟੀ ਆ ਗਈ ਆ।
ਹਾਂ, ਤੁਹਾਨੂੰ ਪਤਾ ਵੀਰੇ ਇੱਕ ਅੱਧੀ ਝੋਟੀ ਅਸੀਂ ਪਾਉਂਦੇ ਹੁੰਦੇ ਪਾਉਂਦੇ, ਪਰ ਪਹਿਲਾਂ ਦੂਜਿਆਂ ਤਸਵੀਰ ਹੀ ਪਾਈ ਦੀ ਝੋਟੀ।
ਤਾਂ ਬਾਕੀ ਵੀਰੇ ਚੈੱਕ ਕਰ ਲਿਓ, ਰਾਜੀ ਫੁੱਲ ਆ। ਬਿਲਕੁਲ ਸੋਹਣੀ।
ਬਾਕੀ ਰੇਟ ਬਿਲਕੁਲ ਜਾਇਜ਼, ਪਹਿਲੇ ਫੋਨ ਵਾਲਾ ਹੀ ਆ।
ਬਾਕੀ ਵੀਰੇ ਪਹਿਲੇ ਇੱਕ ਇੱਕ ਵੀਰੇ ਦੇ ਕਿੱਲੇ ਦੇ ਬੱਜੀ ਵੀ ਸੋਹਣੀ ਲੱਗੂ ਹਨਾ, ਕਿਉਂਕਿ
ਮਾਰਕੀਟ ਨਾਲੋਂ 15,000 ਝੋਟੀ ਸਸਤੀ ਦੇ ਦੇਣੀ ਵੀਰੇ।
ਕਿਆ ਬਾਤ ਹੈ।
ਹਾਂ, ਕੋਈ ਵੀਰੇ ਦਾ ਮੁੱਲ 90 ਨਹੀਂ, ਕੋਈ ਵੀ 95 ਨਹੀਂ ਆ, 75 ਦੀ ਦੇ ਦਈਏ।
ਕਿੰਨੇ ਦੀ ਵੀਰੇ ਹੋ ਹਾਂ ਨਾ? ਹਾਂਜੀ।
ਕਿਆ ਬਾਤ ਆ। ਕਰ ਦਿਓ ਛੋਟ ਛੱਪਾ ਵਿੱਚੋਂ।
ਕਿੰਨੀ ਕਰ ਦਈਏ ਦੱਸ?
ਦੋ ਛੱਡ ਦਿਓ, 73 ਦੀ ਕਰ ਦਿਓ।
ਹਾਂ ਨਾ ਵੀਰੇ, ਝੋਟੀ ਦੇ ਦਾਂਗੇ ਪੂਰੇ 70 ਦੀ, ਪੂਰੇ 70 ਦੀ ਝੋਟੀ ਦੇ ਦਾਂਗੇ।
70 ਦੀ।
ਬਾਕੀ ਮੌਕੇ ਤੇ ਛੋੜ ਵੀ ਕਰ ਦਾਂਗੇ।
ਤਾਂ ਵੇਖੋ ਵੀਰਿਓ,
ਪਹਿਲਾਂ ਝੋਟੀ ਕੋਈ 70 ਦੀ ਦਿੰਦਾ ਨਹੀਂ, ਇਹੋ ਜਿਹੀਆਂ ਝੋਟੀਆਂ 40-40 ਹਜ਼ਾਰ ਦੀਆਂ ਫੰਡਰਾਂ ਦਿੰਦੇ ਵੀਰ ਲੋਕ।
ਜੈ ਜੈ ਵੀਰੇ, ਬਿਲਕੁਲ। ਤਾਂ ਵੇਖੋ ਵੀਰਿਓ, ਚਾਰ ਸੂਏ ਚੋਗੇ ਵੀ ਕੋਈ ਵੀਰ ਵੇਚ ਸਕਦਾ ਜੀ, ਨਵਾਂ ਪਸ਼ੂ ਆ, ਪਹਿਲਾ ਸੂਆ।
ਮੈਂ ਨਾ ਅਗਲੇ ਸੂਬੇ ਫੇਰ ਭਾਵੇਂ 90,000 ਦੀ ਝੋਟੀ ਵੇਚ ਲੈ ਵੀਰੇ।
ਬਿਲਕੁਲ ਹੈ ਵੀ ਵੀਰੇ, ਇੱਕ ਰੰਗ ਕਾਲੀ ਆ।
ਹਾਂ
ਬਾਕੀ ਫੋਨ ਵੀਰ ਨੂੰ ਲਾ ਲਿਓ, ਛੋਟ ਛੱਪਾ ਹੋ ਜੂ 70 ਚ, ਹਨਾ ਜੀ?
ਹਾਂ, ਕਰ ਦਾਂਗੇ।
ਠੀਕ ਆ ਜੀ। ਦੂਜੇ ਨੰਬਰ ਤੇ ਆ ਗਈ, ਪਹਿਲਾ ਸੂਆ ਐਰ ਸ਼ਹਿਰ ਚ,
ਬਾਕੀ ਵੀਰੇ ਆਪਣੇ ਕੋਲ ਪਹਿਲਾਂ ਵੱਛੀ ਆ ਗਈ ਏਅਰ ਸ਼ਹਿਰ, ਪਹਿਲਾ ਸੂਆ, ਮੂੰਹ ਚਾਰ ਦੰਦ।
ਚਾਰ ਦੰਦ ਆ ਜੀ।
ਹਾਂ,
ਖੋਲੋ ਵੀਰ ਜੀ। ਤਾਂ ਰਾਜੀ ਵੀਰਿਓ ਫੁੱਲ ਆ ਗਈ ਆ, ਤਾਂ ਬਰੀਡ ਬਹੁਤ ਆ, ਚੈੱਕ ਕਰ ਲਿਓ। ਐ ਮੋਟੀ ਅੱਖ ਆ ਗਈ, ਨਿੱਕਾ ਕੰਨ ਆ, ਬੋਦੀ ਵਾਲੀ, ਹਨਾ ਜੀ?
ਮੈਂ ਨਾ ਵੀਰੇ ਨੀਰੂ ਬਾਜਵਾ ਵਰਗੀ।
ਫੁੱਲ ਰਾਜੀ ਵੀਰੇ, ਹਨਾ? ਤਾਂ ਵੇਖੋ ਵੀਰੇ, ਚਮਕ ਚਮਕ ਬਹੁਤ ਆ।
ਕੈਮਰਾ ਵੀਰੇ ਮਾਰਦੇ ਚਾਰ ਚਫੇਰੇ ਵੱਛੀ ਦੇ, ਹਰ ਕੋ ਆ ਦਿੰਦਾ ਐਰ ਸ਼ਹਿਰਾਂ, ਪੂਰੀ ਐਰ ਸ਼ਹਿਰ ਗੁਲਾਬੀ ਥਣ ਲੱਗਾ ਵੀਰੇ ਵੱਛੀ ਨੂੰ।
ਕਿੰਨਾ ਟਾਈਮ ਲੈ ਜਾਊ ਜੀ ਇਹ?
ਅਜੇ ਵੀਰ ਵੱਛੀ ਦੇ ਤਰੀਕ ਦੇ ਹਿਸਾਬ ਨਾਲ 20 ਦਿਨ ਰਹਿੰਦੇ ਆ, ਉੱਤੇ ਥੱਲੇ ਲੈ ਜੇ ਕਹਿ ਨਹੀਂ ਸਕਦੇ।
20 ਦਿਨ।
ਬਾਕੀ ਠੰਡੀ ਮਿੱਠੀ ਵੱਛੀ, ਭਾਵੇਂ ਖੁੱਲੀ ਛੱਡ ਕੇ ਚੋਲਿਓ ਵੀਰੇ।
ਠੀਕ ਹੈ ਜੀ। ਸੀਲ ਬਹੁਤ ਆ।
ਹਾਂ,
ਬੰਦ ਦਿਓ ਜੀ।
ਐ ਵੇ ਬਰੀਡ ਵਿਖਾ ਦੇ ਵੀਰੇ, ਕੀ ਇਹਦੀ ਲੱਗੀ ਪਾਨ ਪੱਤੇ ਵਾਲੀ ਆ ਛੋਟੀ ਜੀ।
ਬਿਲਕੁਲ, ਪਹਿਲਾ ਸੂਆ ਹੈ ਨਾ ਜੀ?
ਪਹਿਲਾ ਵੀਰੇ, ਪਹਿਲਾ।
ਠੀਕ ਹੈ ਜੀ। ਰਾਜੀ ਰੂਜੀ ਵੀਰੇ ਬਹੁਤ ਆ, ਕਿਉਂਕਿ ਰਾਜੀ ਪਸ਼ੂ ਨਾਲ ਦੁੱਧ ਭਰਨਾ ਵੀਰੇ ਚਾਰੂ ਹੋਊ ਤਾਂ, ਹਨਾ ਜੀ?
ਹਾਂਜੀ ਹਾਂਜੀ।
ਮੁੱਲ ਇਹਦਾ ਵੀਰ ਜੀ?
ਇਹਨਾਂ ਵੀਰੇ ਫੋਨ ਤੇ ਕਰਾਂਗੇ ਮੁੱਲ, ਹੋ ਸਕਦਾ ਇਹ ਵੱਛੀ ਭਾਵੇਂ ਅਸੀਂ ਦਵਾਈ ਖੜੀਏ, ਅਜੇ ਕੱਚੀ ਆ ਵੱਛੀ ਤੇ ਕੱਚੀ ਤੈਨੂੰ ਪਤਾ, ਫਿਰ ਫੋਨ ਤੇ ਕਰ ਲਾਂਗੇ ਇਹਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਕਿਉਂਕਿ ਵੱਛੀ ਨਾ ਵੇਖੀ ਤੇ ਤਿਆਰ ਕਰ ਲਾਂਗੇ ਆਪਾਂ, ਬਾਕੀ ਇਹਦਾ ਫੋਨ ਤੇ ਕਰਾਂਗੇ ਵੀਰੇ ਮੁੱਲ।
ਬਿਲਕੁਲ ਵੀਰੇ, ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਹਾਂਜੀ।
ਤਾਂ ਵੇਖੋ ਵੀਰੇ, ਫੋਨ ਤੇ ਕਰ ਲਿਓ ਵੀਰ ਨੂੰ, ਮਾਨਤਾਨ ਹੋ ਜੂ ਤੁਹਾਨੂੰ।
ਆ ਵੀ ਵੀਰੇ ਆਪਣੇ ਕੋਲ ਪਿਓਰ ਜਰਸੀ ਆ ਗਈ, 10 ਦਿਨ ਦੀ ਕੱਚੀ ਆ, ਚਾਰ ਦੰਦ ਵੱਛੀ,
10 ਦਿਨ, ਕਿੰਨੇ ਦਿਨ ਬਾਕੀ? 10 ਦਿਨ, ਹਨਾ ਜੀ?
4 ਦਿਨ ਵੀਰੇ।
ਤਾਂ ਵੇਖੋ ਵੀਰੇ, 10 ਦਿਨ ਪਏ ਨੇ, ਰਾਜੀ ਫੁੱਲ ਆ ਗਈ, ਤਾਂ ਚੰਗੀ ਵੈੜ ਬਣੂ, ਹਨਾ ਜੀ?
ਮੈਂ ਨਾ ਵੀਰੇ ਇੱਕ ਤੋਂ ਚੜ੍ਹਦੀ ਤੇ ਚੜ੍ਹਦੀ ਵੱਛੀ ਕੱਢਾਂਗੇ ਡੰਗਰਾਂ ਦੇ ਡੰਗਰ ਕਈ ਵਾਰ ਉਹਨਾਂ ਨੂੰ ਵੀ ਵੀਰ।
ਬਿਲਕੁਲ। ਵੇਖੋ ਵੀਰੇ, ਫੈਟ ਵੀ ਚੰਗੀ ਆ ਇਹਦੀ, ਹਨਾ ਵੀਰੇ?
ਮੈਂ ਨਾ ਫੈਨ ਵੀ ਤੈਨੂੰ ਪਤਾ ਜਰਸੀਆਂ ਦੀ ਫੈਨ ਹੁੰਦੀ ਚੰਗੀ ਆ, ਮਈਆਂ ਵਰਗਾ ਦੁੱਧ ਵੀਰੇ ਇਹਨਾਂ ਦਾ।
ਬਿਲਕੁਲ ਬਿਲਕੁਲ। ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਥਣ ਚੈੱਕ ਕਰ ਲਿਓ।
ਚਿਹਰਾ ਵੀਰੇ ਵਿਖਾ ਦੇ ਕਰੀ, ਪੂਰੀ ਕਾਲੀ ਝਿੰਮਣੀ ਵਾਲੀ ਵੱਛੀ ਹੈ ਵੀਰੇ, ਕੰਨ ਕੁੰਨ ਬਹੁਤ ਚੰਗਾ ਵੱਛੀ ਦਾ।
ਠੀਕ ਹੈ ਜੀ। ਮੁੱਲ ਵੀਰੇ?
ਮੁੱਲ ਵੀਰ ਜੀ ਤੇ ਕਰਦਾ ਵੱਛੀ ਦਾ 45 ਕਰੀਏ, ਪਰ ਨਹੀਂ ਕਰਨਾ ਵੀਰੇ 45, 45 ਦੀ ਦੇ ਦਈਏ।
ਹਾਂਜੀ ਹਾਂਜੀ। 42 ਦੀ?
ਹਾਂ,
ਦੋ ਤਲਾ ਦੋ ਛੱਡ ਦਿਓ, 40 ਦੀ ਕਰ ਦਿਓ, ਹਨਾ ਜੀ?
ਕਰ ਦਾਂਗੇ ਵੀਰ 40 ਚ ਛੋੜ ਛਾੜ।
ਠੀਕ ਹੈ ਜੀ, 40।
ਹਾਂ, 1000 ਛੋੜ ਕਰ ਦਾਂਗੇ 40 ਚੋਂ, 1000 ਘੱਟ 40 ਦੀ ਵੀਰੇ ਵੱਛੀ ਦੇ ਦਾਂਗੇ।
ਕਿਆ ਬਾਤ ਹੈ। ਤਾਂ ਵੇਖੋ ਵੀਰੇ, ਫੁੱਲ ਰਾਜੀ ਆ, 1000 ਘੱਟ 40 ਦੀ ਹੋ ਜੂ।
ਪਹਿਲਾਂ ਮੈਂ ਨਾ ਭਾਵੇਂ ਕੋਈ ਵੱਛੀ ਤਿਆਰ ਕਰਕੇ ਵੀਰੇ ਭਾਵੇਂ 50 ਦੀ ਵੇਚ ਲੈ, ਭਾਵੇਂ 45 ਦੀ ਵੇਚ ਲੈ ਵੱਛੀ।
ਬਿਲਕੁਲ, ਢਿੱਲਾਂ ਬਹੁਤ ਨੇ, ਬਣੂ ਬਹੁਤ।
ਹਾਂ, ਢਿੱਲਾਂ ਬੜੀਆਂ ਵੀਰੇ ਵੱਛੀ 'ਚ।
ਹਾਂ ਵੀਰੇ, ਗਾੜੀ ਵਾਲੀ।
ਆ ਵੀ ਵੀਰੇ ਪਹਿਲਾਂ ਵੱਛੀ ਆ ਗਈ ਆਪਣੇ ਕੋਲ।
ਹਾਂਜੀ, ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਵੀ ਵੀਰੇ ਵੱਛੀ ਦੇ 15 ਦਿਨ ਰਹਿੰਦੇ, ਇਹ ਵੀ ਚਾਰ ਦੰਦ ਵੱਛੀ, ਚਿਹਰਾ ਵਿਖਾ ਦੇ ਵੱਛੀ ਦਾ ਵੀਰੇ।
ਕਿਆ ਬਾਤ ਹੈ, ਬਹੁਤ ਕੁਆਲਿਟੀ ਹੈ ਨਾ।
ਹਾਂ, ਕੋਕੇ ਪੀਸ ਵੀਰੇ, ਕੋਕੇ।
ਹਾਂ, ਬੋਦੀ ਵਾਲੀ ਆ ਗਈ ਵੈੜ ਇਹ ਵੀ ਵੀਰਿਓ।
ਫਾੜੀ ਵਾਲਾ ਵੀਰੇ ਚੱਟਾ ਲੱਗਾ ਵੱਛੀ ਨੂੰ।
ਠੀਕ ਹੈ, ਸੋਹਣੀ ਵੈੜ ਆ ਗਈ ਵੀਰਿਓ, ਚੈੱਕ ਕਰ ਲਓ।
ਪਹਿਲਾ ਸੂਆ ਵੀਰੇ, ਕੱਦ 4 ਫੁੱਟ ਕੱਦ ਵੱਛੀ ਪਹਿਲਣ ਦਾ।
ਬਿਲਕੁਲ, ਤਾਂ ਫੇਸ ਕੁਆਲਿਟੀ ਬਹੁਤ ਸੋਹਣੀ ਆ ਵੀਰਿਓ।
ਪੰਜਾਬ ਵਾਲੀ ਜਰਸੀ। ਬਾਕੀ ਵੀਰੇ ਇਹਨਾਂ ਚੀਜ਼ਾਂ ਦੇ ਤੈਨੂੰ ਪਤਾ ਸ਼ੌਕੀਨ ਆ, ਠੰਡੀ ਭਾਵੇਂ ਖੁੱਲੀ ਛੱਡ ਕੇ ਵੀਰੇ ਚੋ ਮੈਦਾਨ ਦੇ ਵਿੱਚ।
ਬਿਲਕੁਲ, ਸੀਲ ਪਸ਼ੂ ਹਨਾ ਜੀ। ਬਿਲਕੁਲ, ਸੀਲ ਸਲੱਗ ਆ ਗਈ।
ਹਾਂ,
ਵੇਖੋ ਵੀਰੋ, ਫੇਸ ਕੁਆਲਿਟੀ ਵੀ ਚੈੱਕ ਕਰ ਲਿਓ। ਨਿੱਘਾ ਨਿੱਘਾ ਕੰਨ ਆ ਗਿਆ।
ਬਾਕੀ ਫਾੜੀ ਵਾਲਾ ਚੱਟਾ ਵੀਰੇ, ਐਂ ਚਿਹਰਾ ਵਿਖਾ ਦੇ ਵੀਰੇ, ਵੇਖ ਬੂਥੀ ਵਿਖਾ ਦੇ ਕੁੜੀਆ, ਜਿੱਦਾਂ ਸਿਆਹ ਹੁੰਦਾ ਵੀਰੇ।
ਬਿਲਕੁਲ,
ਛੋਟੀ ਜਿਹੀ ਇੱਕੋ ਗਿੱਠ ਵੀਰੇ, ਇੱਕੋ ਗਿੱਠ ਵੱਛੀ ਦੀ ਵੀਰ ਬੂਥੀ ਆ।
ਥਣ ਵੀ ਬੜਾ ਪਿਆਰਾ ਲੱਗਿਆ। ਬਿਲਕੁਲ,
ਹਾਂ,
ਤਾਂ ਵੇਖੋ ਵੀਰੇ, ਉਹ ਦਿਨ ਜ਼ਰੂਰ ਹਫਤਾ 10 ਦਿਨ ਲੈ ਜੂ, ਪਰ ਵੱਛੀ ਬਹੁਤ ਕੁਆਲਿਟੀ ਦੀ ਬਰੀਡ ਆ ਵੀਰੇ। ਥਣ ਥੁਣ ਵੀ ਚੰਗਾ ਲੱਗਿਆ ਜੀ।
ਮੈਂ ਨਾ ਪੂਰਾ ਕਮਾਲ ਦਾ ਵੀਰੇ ਥਣ ਵੱਛੀ ਦਾ। ਠੰਡੀ ਠੁੰਡੀ ਬੜੀ ਵੀਰੇ, ਐ ਲਾਗੇ ਤੋਂ ਵਿਖਾ ਦੇ ਕੈਮਰਾ।
ਠੀਕ ਹੈ ਜੀ, ਢਿੱਲਾਂ ਬਹੁਤ ਨੇ ਹਨਾ।
ਬਾਕੀ ਢਿੱਲਾਂ ਵੱਛੀ ਨੂੰ ਵੀ ਬੜੀਆਂ ਠੰਡੀ। ਹਾਂ, ਬਹੁਤ ਚੰਗੀ ਵੀਰੇ ਵੱਛੀ।
ਨਾਲੇ ਵੀਰੇ ਨਵਾਂ ਪਸ਼ੂ ਆ, ਕੋਈ ਚਾਰ ਸੂਏ ਚੋ ਕੇ ਵੇਚਦਾ, ਚੰਗੇ ਪਸ਼ੂ ਨਵੇਂ ਪਸ਼ੂ ਦਾ ਵਾਧਾ।
ਹਾਂਜੀ ਹਾਂਜੀ, ਆਪਣੇ ਕੋਲ ਵੀਰੇ ਮਿਲਣੀਆਂ ਪਹਿਲਣਾ ਵੱਛੀਆਂ ਵਾ, ਦੋਂਦੀਆਂ, ਚੌਗੀਆਂ, ਖੀਰੀਆਂ।
ਠੀਕ ਹੈ ਜੀ। ਹਾਂਜੀ,
ਵਿਰਲਾ ਹੀ ਹੁੰਦਾ ਆਪਣੇ ਕੋਲ ਪੀਸ ਦੂਜਾ ਸੂਆ।
ਮੁੱਲ ਵੀਰੇ ਇਹਦਾ?
ਮੁੱਲ ਤੇ ਵੀਰੇ ਵੱਛੀ ਦਾ ਜਿੱਦਾਂ ਕੱਦ ਕੁੱਦ, ਜਿੱਦਾਂ ਦਾ ਫੇਸ ਫੂਸ ਆ, ਜੀ ਤੇ ਕਰਦਾ ਵੱਛੀ ਦਾ 45 ਮੁੱਲ ਕਰਨ ਨੂੰ।
ਹਾਂਜੀ,
40 ਦੀ ਦੇ ਦਈਏ ਵੀਰੇ।
40 ਦੀ।
ਹਾਂ,
ਠੀਕ ਹੈ ਵੀਰੇ, ਜਾਇਜ਼ ਰੇਟ ਆ, ਕਰ ਦਿਓ ਛੋਟ ਆਪ ਹੀ,
ਕਿੰਨੀ ਕਰ ਦਈਏ ਦੱਸ?
ਜਾਇਜ਼ ਹੀ ਆਪ ਹੀ ਕਰ ਦਿਓ ਤੁਸੀਂ, ਕੋਈ ਨਾ।
1000 ਕਰ ਦਈਏ, ਯਾਰ 38 ਦੀ ਦੇ ਦਾਂਗੇ।
ਦੋ ਕਰ ਦਿਓ, ਚਲੋ 38 ਦੀ। ਬਾਕੀ ਵੀਰੇ ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਕਿਹੜਾ ਵੀਰ ਲੈ ਜੂ ਸਾਂਭ ਕੇ ਵੀਰੇ ਮੁੱਲ ਦੇ ਕੇ ਜਾਊ।
ਮੈਂ ਨਾ ਵੀਰੇ ਆਪਣੇ ਹਾਂ ਨਾਲ ਹੀ ਸੌਦੇ ਆ। ਹਾਂ, ਠੰਡੀ ਮਿੱਠੀ ਵੀਰੇ ਵੱਛੀ।
ਥਣ ਥੁਣ ਚੰਗਾ ਲੱਗਿਆ, 38,000 ਦੀ ਹੋ ਜੂ।
ਹਾਂ, ਆ ਵੀ ਵੀਰੇ ਚਾਰ ਦੰਦ ਆ ਗਈ ਜਰਸੀ ਆਪਣੀ, ਗੱਬਣ ਗੱਬਣ ਵੀਰੇ।
ਹਾਂਜੀ ਵੀਰੇ, ਗੱਭਣ ਆ ਜੀ, ਥਣ ਨੋਕ ਵਾਲਾ ਆ ਗਿਆ ਇਹਨੂੰ ਹਨਾ।
ਵੀਰੇ ਇੱਕ ਲੈਣ ਆਉਂਦਾ ਇੱਥੋਂ ਤਿੰਨ ਤਿੰਨ ਲੈ ਕੇ ਜਾਂਦੇ ਵੀਰ।
ਬਿਲਕੁਲ ਵੀਰੇ, ਬਿਲਕੁਲ
ਡੰਗਰ ਜੱਜਮੈਂਟ ਕਰਨੀ ਔਖੀ ਹੋ ਜਾਂਦੀ ਵੀ ਕਿਹੜਾ ਖੜੀਏ ਤੇ ਕਿਹੜਾ ਨਾ ਖੜੀਏ।
ਬਿਲਕੁਲ, ਕਿਉਂਕਿ ਸਾਰੀਆਂ ਕੁਆਲਿਟੀ ਦੀਆਂ ਹੁੰਦੀਆਂ, ਜਰਸੀਆਂ ਹੁੰਦੀਆਂ ਹਨਾ ਜੀ।
ਪਹਿਲਾ ਸੂਆ ਵੇ ਕਿਹੜਾ ਕਿਹੜਾ ਥਣ ਲੱਗਾ ਵੀਰ ਵੱਛੀ ਨੂੰ।
ਬਿਲਕੁਲ, ਨੋਕ ਵਾਲਾ ਥਣ ਆ ਗਿਆ।
ਬਾਕੀ ਠੰਡੀ ਮਿੱਠੀ ਵੱਛੀ ਆ, ਜਿੱਦਾਂ ਮਰਜ਼ੀ ਐ ਢਿੱਲਾਂ ਢੁੱਲਾਂ ਬੜੀਆਂ, ਚਿਹਰਾ ਚੂਰਾ ਬਹੁਤ ਚੰਗਾ ਵੱਛੀ ਦਾ ਵੀਰੇ।
ਬਿਲਕੁਲ
ਐ ਵਿਖਾ ਦੇ ਇੱਕ ਵਾਰੀ ਐ ਕੈਮਰਾ ਮਾਰ ਕੇ। ਛੋਟੇ ਜਿਹੇ ਕੱਦ ਦੀ, 3.5 ਫੁੱਟ ਕੱਦ ਆ ਵੀਰ ਵੱਛੀ ਦਾ।
ਬਿਲਕੁਲ, ਕੱਦ ਪੱਧਰਾ ਜੀ।
ਐ ਫਲੈਟਾਂ 'ਚ ਰੱਖਣ ਵਾਲੀਆਂ ਵੱਛੀਆਂ ਵੀਰ।
ਠੀਕ,
ਮੋਟਰਸਾਈਕਲ ਕਰਦੇ ਜੇ ਕਰਦੇ।
ਇਹਦਾ ਮੁੱਲ ਵੀਰ ਜੀ?
ਕਿੰਨੇ ਦੀ ਦੇ ਦਈਏ ਵੀਰ ਵੱਛੀ?
ਜਾਣ ਦੇ ਜਾਇਜ਼ ਹੀ ਮੁੱਲ ਆ ਤੁਹਾਡਾ, ਮੰਗ ਲਓ ਜੋ ਮੰਗਣਾ ਇਹਦਾ, ਕਿਉਂਕਿ ਮੁੱਲ ਤਾਂ ਤੁਸੀਂ ਜਾਇਜ਼ ਹੀ ਮੰਗਣਾ।
37 ਦੀ ਦੇ ਦਈਏ ਵੀਰ?
ਦੋ ਛੱਡ ਦਿਓ, 35 ਦੀ ਜੀ।
34 ਦੀ ਦੇ ਦਾਂਗੇ ਵੀਰ ਵੱਛੀ।
33 ਦੀ ਹਾਂ ਨਾ।
ਨਹੀਂ ਨਹੀਂ, 34 ਦੀ ਵੀਰ, ਜ਼ਿਆਦਾ ਧੱਕਾ ਹੀ।
ਅੱਛਾ, 34 ਦੀ, ਠੀਕ ਹੈ ਜੀ।
34 ਦੀ ਦੇ ਦਾਂਗੇ। ਹਾਂ, ਇਹ ਵੀ ਵੱਡੀ ਜੀ ਆਹ ਵੀਰ ਦੂਜਾ ਸੂਆ ਵੱਛੀ ਜਰਸੀ ਆ ਗਈ ਆਪਣੇ ਕੋਲ।
ਹਾਂ, ਫਿਰ ਆ ਗਈ ਵੱਡੀ ਵੈੜ, ਦੂਜਾ ਸੂਆ ਜਰਸੀ।
12 12 ਕਿਲੋ ਦੀ ਚਵਾਈ ਕਰਾਈ।
ਕਿਆ ਬਾਤ, ਐ ਬੋਦੀ ਵਾਲੀ ਆ ਗਈ, ਮੋਟੀ ਅੱਖ ਆ ਗਈ ਹਨਾ ਜੀ।
ਵੇਖ ਨੀਰੂ ਬਾਜਵਾ ਵਰਗੀ ਐ ਕੁੜੀਆ, ਜਿੱਦਾਂ ਵੇ ਅੱਖ ਜਿੱਦਾਂ ਵੇ ਵੱਟ ਤੇ ਰੱਖੀ ਹੁੰਦੀ।
ਤਾਂ ਵੇਖੋ ਵੀਰੇ, ਢਿੱਲਾ ਢੁੱਲਾ ਵਾ ਨਹੀਂ ਜੀ, ਚੈੱਕ ਕਰ ਲਓ ਲੇਵੇ ਚ ਢਿੱਲਾਂ ਬਹੁਤ ਨੇ, ਰਾਜੀ ਫੁੱਲ।
ਬਾਕੀ ਐ ਵੀ ਢਿੱਲਾਂ ਢੁੱਲਾਂ ਬੜੀਆਂ ਵੱਛੀ ਦੇ, ਵੇ ਥਣ ਵੇ ਲੱਗਾ ਸਾਰਾ ਬਹਾਨੇ 'ਚ ਲੁਕਿਆ ਵੇ, ਜਿੰਨੀ ਮਰਜ਼ੀ ਖਿੱਚੀ ਜਾ ਪਛਾਣ ਨੂੰ, ਜਿੱਦਾਂ ਸੂਰ ਹੁੰਦਾ।
ਬਿਲਕੁਲ ਜੀ।
ਬਾਕੀ ਐ ਰੇਸ਼ਮ ਵਰਗੀ ਵੀਰੇ, ਠੰਡੀ ਠੰਡੀ ਬੜੀ ਆ, ਜਮਾ ਕਾਕਤੀ ਆ।
ਤੇ ਵੇਖੋ ਵੀਰਿਓ, ਫੇਸ ਫੂਸ ਬਹੁਤ ਸੋਹਣਾ, ਨਿੱਕਾ ਕੰਨ ਆ ਗਿਆ।
ਕੰਨ ਵੇ ਵੀਰ, ਇੱਕੋ ਇੱਕੋ ਗਿੱਠ ਵੀਰ ਬੂਥੀ ਵੱਛੀ ਦੀ, ਇੱਕੋ ਗਿੱਠ, ਕੌਲੀ 'ਚ ਪਾਣੀ ਪੀਣ ਵਾਲੀ ਆ।
ਬਿਲਕੁਲ ਐ ਟਵਾ ਟਵਾ ਪੈਂਦਾ ਮੱਥੇ ਤੇ ਪੂਰਾ, ਨਿੱਘਾ ਨਿੱਘਾ ਕੰਨ ਆ ਗਿਆ, ਢਿੱਲਾਂ ਬਹੁਤ ਨੇ, ਬਣੂ ਬਹੁਤ ਵੀਰਿਓ। ਤਾਂ ਦਿਨ 10 ਲੈ ਜਿਓ ਹਨਾ ਜੀ।
ਦਿਨ 10 ਲੈ ਜੂਗੀ ਵੀਰੇ।
ਮੁੱਲ ਵੀਰੇ?
ਮੁੱਲ ਇਹਦਾ ਵੀਰੇ ਉੜਦੀਆਂ ਵਾਲਾ ਪਹਿਲੇ ਫੋਨ ਵਾਲਾ ਹੀ 5 ਸਟਾਰ ਫੇਜੀ, ਇਹ ਸਮਝਾ ਵੀ ਤੂੰ ਦਵਾਈ ਦੇ ਉੱਪਰ ਹੀ ਲਾ ਦੇਣੀ।
ਹਾਂਜੀ, ਕਿਆ ਬਾਤ ਹੈ ਜੀ। ਹਾਂ ਨਾ ਵੀਰੇ, 40 ਦੀ ਮਾਂ ਤਨ ਵੀਰੇ, ਹੋਰ ਦੋ ਛੱਡ ਦਿਓ, 38 ਦੀ।
40 ਦੀ ਦੇ ਦਈਏ ਵੀਰ? ਹਾਂ, ਕਿੰਨਾ ਕਰ ਦਈਏ ਦੱਸ? 37 ਦੀ ਦੇ ਦਈਏ ਤੇ ਹੋਰ ਕਿਉਂ ਮਾਰ ਤੈਨੂੰ ਦੱਸ 10,000 ਨਾਲ ਤੇ ਕਰ ਦਿੰਦੇ ਜਾ ਵੀਰੇ।
ਕਿਆ ਬਾਤ ਹੈ ਜੀ। ਨਹੀਂ ਜਾਇਜ਼ ਆ ਵੀਰੇ, ਨਹੀਂ ਰੇਟ ਨੋਰਮਲ ਆ।
ਦੀਵਾਲੀ ਦੇ ਆਫਰ ਲਾਤੀ, 35,000 ਦੀ ਵੀਰੇ ਵੱਛੀ ਦੇ ਦੇਣੀ, ਹੋਰ ਕੋਈ ਵੀਰ ਘੱਟ ਵੱਧ ਨਾ ਕਰੇ।
1000 ਹੋਰ ਛੱਡ ਦੇ ਵੀਰੇ।
35,000 ਦੀ ਵੱਛੀ ਦੇ ਦੇਣੀ, ਜਰਸੀ ਕੋਈ ਨਹੀਂ ਦਿੰਦਾ ਦੂਜੇ ਸੂਏ ਵਾਲੀ 12-13 ਕਿਲੋ ਵਾਲੀ। ਠੰਡੀ ਭਾਵੇਂ ਲੱਤਾਂ ਨੂੰ ਜੱਫੀਆਂ ਪਾ ਹੜ ਵੀਰ, ਤੈਨੂੰ ਪਤਾ ਇੱਥੋਂ ਸਿੱਧੀਆਂ ਮਿਲਣੀਆਂ ਵੀਰੇ।
ਕਿਆ ਬਾਤ ਆ। ਤਾਂ ਵੇਖ ਲਓ ਵੀਰਿਓ, ਰੇਟ ਚੈੱਕ ਕਰ ਲਓ ਵੀਰ ਦਾ, 35 ਦੀ, 33 ਦੀ।
ਹਾਂ,
ਤਾਂ ਵੀਰੇ ਲੱਖ 'ਚ ਗੱਡੀ ਭਰਨ ਵਾਲੀ ਗੱਲ ਆ ਗਈ ਹਨਾ।
ਮੈਂ ਨਾ ਲੱਖਾਂ 'ਚ ਗੱਡੀਆਂ ਭਰ ਦੇਣੀਆਂ ਵੀਰ, ਲੱਖਾਂ 'ਚ ਗੱਡੀਆਂ।
ਕਿਆ ਬਾਤ ਆ। ਵੇਖੋ ਵੀਰਿਓ, ਇੱਥੋਂ ਗੱਡੀਆਂ ਭਰਦੀਆਂ ਲੱਖ 'ਚ ਹੀ, ਐ ਦੋ ਦੋ ਤਿੰਨ ਤਿੰਨ ਇਕੱਠੀਆਂ ਆਈਆਂ, ਚਾਰ ਚਾਰ।
ਹਾਂ, ਆਪਣੇ ਵੀਰੇ ਖੀਰਾ ਬੱਚਾ ਆ ਗਿਆ, ਹਰ ਕੋਈ ਆਖ ਦਿੰਦਾ 28 ਮਹੀਨਿਆਂ ਦੀ ਵੀਰੇ ਬੱਚੀ, 28 ਮਹੀਨਿਆਂ ਦੀ ਆ ਵੇਖ ਵੀਰੇ, ਆਖ ਦਿੰਦੇ ਆ ਵੀ ਖੀਰੀਆਂ, ਗੱਬਣ ਵੀਰੇ, ਗੱਬਣ ਖੀਰ 28 ਮਹੀਨਿਆਂ ਦਾ ਬੱਚਾ ਵੀਰੇ।
ਕਿਆ ਬਾਤ ਆ, ਕੁਆਲਿਟੀ ਆ ਹਨਾ ਜੀ। ਲਹੂ ਵਾਲੀ ਵੈੜ ਫੁੱਲ ਹਨਾ, ਰਾਜੀ। ਕਿਆ ਬਾਤ ਆ। ਗੱਬਣਾ ਵੀਰੇ? ਕਿਆ ਬਾਤ ਆ। ਵੇਖੋ ਵੀਰਿਓ, ਕੁਆਲਿਟੀ ਫੁੱਲ ਰਾਜੀ ਤੇ ਥਣ ਬੜਾ ਸਪੈਸ਼ਲ ਲੱਗਿਆ।
ਇੱਥੋਂ ਹੀ ਵੀਰ ਮਿਲਣੀਆਂ ਕੁਆਲਟੀਆਂ।
ਖੀਰੀ ਵੈੜ ਆ ਗਈ ਵੀਰਿਓ, ਕੱਦ ਕਾਠ ਫੁੱਲ ਆ, ਰਾਜੀ ਫੁੱਲ ਆ, ਥਣ ਬੜਾ ਪਿਆਰਾ ਲੱਗਿਆ। ਟਾਈਮ ਕਿੰਨੇ ਦਿਨ ਲੈ ਜੂ ਵੀਰੇ ਜੀ?
4 ਫੁੱਟ ਵੀਰ ਕੱਦ, 28 ਮਹੀਨਿਆਂ ਦੀ ਵੱਛੀ, 4 ਫੁੱਟ ਕੱਦ ਵੀਰੇ ਵੱਛੀ ਦਾ।
ਕੱਦ ਕਾਠ ਫੁੱਲ ਆ,
ਹਾਂ, ਬਾਕੀ ਠੰਡੀ ਵੇਖ, ਥਣ ਵੇਖ, ਕੁਆਲਿਟੀ ਵੇਖ ਵੀਰ ਵੱਛੀ ਦੀ, ਕੁਆਲਟੀਆਂ ਵੀਰ ਵਿਕਣੀਆਂ ਤੈਨੂੰ ਪਤਾ ਵੇਖ, ਜਮਾਂ ਸਹੀ ਵਰਗੀ ਤੇ ਨਹੀਂ ਵੱਛੀ ਵੀਰੇ।
ਥਣ ਬੜਾ ਪਿਆਰਾ ਲੱਗਿਆ, ਬਹੁਤ ਸੋਹਣੀ ਵੈੜ ਆ, ਬਹੁਤ ਬਰੀਕੀ ਜਿਹੀ ਵੈੜ ਆ, ਬਹੁਤ ਸੋਹਣੀ ਆ, ਰਾਜੀ ਫੁੱਲ ਆ।
ਮੈਂ ਨਾ ਵੀਰੇ ਇੱਥੇ ਤੈਨੂੰ ਆਖਣਾ ਵੀ ਇੱਥੇ ਇੱਕ ਪਸੰਦ ਕਰਦੇ ਤੇ ਦੋ ਦੋ ਲੈ ਕੇ ਜਾਂਦੇ ਵੀਰ।
ਬਿਲਕੁਲ ਬਿਲਕੁਲ, ਮੰਨਣ ਵਾਲੀ ਗੱਲ ਆ ਵੀਰੇ, ਰੇਟ ਜਾਇਜ਼ ਆ ਤੇਰਾ।
ਹਾਂ,
ਤਾਂ ਪਸ਼ੂ ਵੀ ਐ ਦੋਂਦੀਆਂ ਖੀਰੀਆਂ, ਥਣ ਥਣ ਗੁਲਾਬੀ ਗੁਲਾਬੀ। ਮੁੱਲ ਜੀ?
ਮੁੱਲ ਵੀ ਇਹਦਾ ਉੜਦੀਆਂ ਵਾਲਾ ਹੀ।
ਹਾਂਜੀ
ਇਹੋ ਜਿਹੇ ਬੱਚੇ ਨੇ ਵੀ ਲੋਕ 15-15 ਹਜ਼ਾਰ ਦੇ ਤੈਨੂੰ ਪਤਾ ਖੀਰੀਆਂ ਫੰਡਰਾਂ ਵੇਚਦੇ ਆ।
ਬਿਲਕੁਲ,
ਇਹ ਤੈਨੂੰ ਪਤਾ ਵਿਚਾਰੀਆਂ ਸੂਣਾ ਫਿਰ ਦੁੱਧ ਦੇਣਾ ਵਾ, ਤੇ 10 ਸੂਏ ਪੀਣ ਵਾਲੀ ਵੱਛੀ, ਠੰਡੀ ਮਿੱਠੀ, ਭਾਵੇਂ ਲੱਤਾਂ ਨਾਲ ਜੱਫੀਆਂ ਪਾ ਹੜ ਵੀਰ ਵੱਛੀਆਂ ਨੂੰ।
ਹਾਂਜੀ ਬਿਲਕੁਲ, ਹਾਂਜੀ
ਕਿੰਨੇ ਦੇ ਦਈਏ ਵੀਰੇ?
ਕਰ ਦਿਓ ਜਾਇਜ਼ ਵੀਰ ਜੀ।
40 ਦੀ ਦੇ ਦਈਏ।
ਕਿਆ ਬਾਤ ਹੈ ਜੀ। ਹੋਰ ਮਾਨਤਾਨ ਹੋ ਜੂ।
ਕਿੰਨਾ ਦੱਸ ਕਿੰਨਾ ਕਰ ਦਈਏ? ਮੈਂ ਨਾ ਦੀਵਾਲੀ ਦਾ ਜੇ ਆਫਰਾਂ ਲੱਗ ਜਾਂਦੀਆਂ ਤਾਂ ਮੌਲਾਂ 'ਚ ਨਹੀਂ ਲੱਗਦੀਆਂ, ਆਫਰ ਹੀ ਲਾ ਦੇਣੀ ਵੀਰੇ ਵੱਛੀ ਦੀ।
ਰੇਟ ਤੇਰਾ ਜਾਇਜ਼ ਆ ਯਾਰ, ਆਪ ਹੀ ਛੋੜ ਛੱਪਾ ਕਰਦੇ।
ਮੈਂ ਨਾ ਤੈਨੂੰ ਪਤਾ ਵੇਚਣ ਹੈ, ਹੋਰ ਕਰਾ ਲਾ ਯਾਰ,
ਜੋ ਦੋ ਛੱਡ ਦੇ ਵੇ, ਦੋ ਛੱਡ ਦੇ 40 ਤੋਂ।
ਇੱਕ ਹੋਰ ਛੱਡ।
ਹਾੜ ਹੋੜ ਆਏ ਹੋਰ ਕਰਾ ਯਾਰ, ਕੋਈ ਨਹੀਂ ਹੁੰਦਾ ਹੈ।
37 ਦੀ ਵੀਰੇ, 37।
ਜਾਂ 35,000 ਦੀ ਵੀਰੇ ਵੱਛੀ ਦੇ ਦੇਣੀ।
ਕਿਆ ਬਾਤ ਆ। ਵੇਖੋ ਵੀਰਿਓ, ਚੈੱਕ ਕਰ ਲਓ।
ਹਾਂ, ਇਹ ਜਿਹੜੇ ਵੀਰਾਂ ਦੇ ਹੜਾਂ ਹੁੜਾਂ 'ਚ ਡੰਗਰ ਉੜੇ ਉਹਨਾਂ ਵਾਸਤੇ ਆ।
ਠੀਕ ਹੈ ਜੀ।
35,000 ਦੀ ਵੀਰੇ ਵੱਛੀ ਦੇ ਦਾਂਗੇ।
ਤਾਂ ਵੇਖੋ ਵੀਰਿਓ, ਫੋਨ ਵੀਰ ਨੂੰ ਲਾ ਲਿਓ, ਹੋਰ ਮਾਨਤਾਨ ਹੋ ਜੂ।
ਹਾਂ, ਕਰ ਦਾਂਗੇ ਛੋਟ ਛਾੜ ਵੀਰ ਮੌਕੇ ਤੇ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ,
ਬਾਕੀ ਤੁਹਾਨੂੰ ਪਤਾ ਵੀਰੇ, ਪਹਿਲਾਂ ਵੱਛੀਆਂ ਕੋਈ ਲੋੜ ਨੂੰ ਵੇਚਦੇ ਫਾਰਮ ਵਾਲੇ, ਮਜਬੂਰੀ ਨੂੰ ਚੋਗੇ ਨਹੀਂ ਕਿਸੇ ਨੇ ਵੇਚੀਆਂ।
ਬਿਲਕੁਲ, ਹਾਂਜੀ ਹਾਂਜੀ,
ਛੋਟੇ ਛੋਟੇ ਬੱਚੇ ਤਿਆਰ ਕੀਤੇ ਇਹਨਾਂ ਦੇ, ਤੈਨੂੰ ਪਤਾ ਦਾਣਾ ਖਾ ਜਾਂਦੀਆਂ ਇੰਨੇ ਇੰਨੇ ਦਾ।
ਬਿਲਕੁਲ ਵੀਰੇ, ਬਿਲਕੁਲ।
ਹਾਂ,
ਲਹੂ ਵਾਲੀ ਵੈੜ ਆ, ਸੋਹਣੀ ਸੁਨੱਖੀ ਹੈ।
ਆਹ ਵੇ ਵੀਰੇ ਇੱਧਰ ਹੇਮਾ ਮਾਲਣੀ,
ਕਿਆ ਬਾਤ ਹੈ ਜੀ। ਥਣ ਬੜਾ ਸਪੈਸ਼ਲ ਲੱਗਿਆ, ਨੌ ਕਾਲਾ।
ਮੈਂ ਨਾ ਕੁਆਲਿਟੀ ਵੇਖੀ ਵੀਰੇ ਵੱਛੀ ਦੀ।
ਇਹ ਗੱਭਣ ਹੈ ਜੀ?
ਇਹ 24 ਕੈਰਟ ਦਾ ਸੋਨਾ ਹੀ ਵੀਰੇ।
ਅੱਛਾ ਜੀ,
ਹਾਂ ਵੇ ਰੰਗ ਕਰਿਆ ਮੇਰਾ ਸੋਨੇ ਵਰਗਾ ਤੂੰ।
ਗੱਭਣ ਹੈ ਜੀ ਇਹ?
ਇਹ ਵੀਰੇ ਨਾ ਗੱਭਣ ਨਾ ਸੂਈ, 4 ਮਹੀਨਿਆਂ ਦੀ ਸੂਈ ਵੀਰੇ।
ਹਾਂਜੀ ਹਾਂਜੀ, ਅੱਛਾ ਜੀ,
ਤੇ ਬਾਕੀ ਬੱਚੇ ਦੀ ਇਹਦੀ ਸਾਡੇ ਕੋਲ ਵੀਡੀਓ ਹੈਗੀ ਆ, ਜੇ ਕੋਈ ਆਖੂਗਾ ਤੇ ਵੀਰ ਆਪਾਂ ਉਹਦੀ ਬੱਚੇ ਦੀ ਵਿਖਾ ਦਾਂਗੇ।
ਠੀਕ ਹੈ ਜੀ, ਬਿਲਕੁਲ। ਚਲੋ ਤੋਕੜ ਮੰਨ ਕੇ ਚੱਲਿਓ ਹਨਾ।
4 ਮਹੀਨਿਆਂ ਦੀ ਸੂਈ ਵੀਰੇ, ਤੋਕੜ ਹੀ ਮੰਨ ਕੇ ਚਲੋ।
ਠੀਕ ਹੈ ਜੀ।
ਵੇਖ ਚਿਹਰਾ ਵੀਰੇ ਵੱਛੀ ਦਾ, ਇਹ 24 ਕੈਰਟ ਦਾ ਸੋਨਾ ਹੈ ਵੀਰੇ।
ਵੇਖੋ ਵੀਰਿਓ, ਚਮਕਾਂ ਚਮਕਾਂ ਬਹੁਤ ਨੇ, ਲਿਸ਼ਕਦੀ ਪੂਰੀ ਹਨਾ ਵੀਰ।
ਮੈਂ ਨਾ ਜਿਹਦਾ ਸੋਨਾ ਲਿਸ਼ਕਦਾ ਨਾ ਗੁੱਟ 'ਚ ਪਿਆ।
ਕਿਆ ਬਾਤ ਹੈ ਜੀ, ਕੁਆਲਿਟੀ ਬਹੁਤ ਆ।
ਇੱਥੇ ਵੀਰੇ ਬਰੀਡਾਂ ਹੀ ਮਿਲਣਗੀਆਂ, ਤੈਨੂੰ ਪਤਾ ਨਸਲ ਕੁਆਲਿਟੀ ਤੇ ਬਰੀਡਾਂ ਵੀਰੇ ਆਪਣੇ ਕੋਲ ਮਿਲਦੀਆਂ ਜ਼ਿਆਦੀਆਂ।
ਬੋਦੀ ਵਾਲੀ ਵੈੜ, ਵੱਡੀ ਵੈੜ।
ਥਾਣ ਵਿਖਾ ਦੇ ਵੀਰੇ, ਵੇ ਸੂੰਬਾ ਥਾਣ ਲੱਗਾ ਵੱਛੀ ਦਾ।
ਥਣ ਬੜਾ ਸਪੈਸ਼ਲ ਲੱਗਿਆ ਵੀਰ, ਥਣ ਬੜਾ ਪਿਆਰਾ ਲੱਗਿਆ ਜੀ।
ਬਾਕੀ ਠੰਡੀ ਚਵਾਈ ਵੇਖੀ ਵੱਛੀ ਦੀ ਵੇ ਵੀਰੇ, ਚਵਾਈ ਵੱਛੀ ਦੀ
ਬਿਲਕੁਲ ਬਿਲਕੁਲ, ਠੀਕ ਹੈ ਜੀ।
ਚੌਵਾਂ ਥਾਣਾ ਦਾ ਚਵਾ ਵੀਰੇ ਇੱਕੋ ਜਿਹਾ, ਭਾਵੇਂ ਵਿਹੜੇ 'ਚ ਖੁੱਲੀ ਛੱਡ ਕੇ ਚੋ ਲਿਓ ਵੀਰੇ।
ਬਹੁਤ ਸੋਹਣੀ ਸੀਸ ਲੱਗ ਆ ਗਈ ਹੈ ਨਾ ਜੀ।
ਹਾਂ ਹਾਂਜੀ,
ਹੋਰ ਸਾਹਿਬ ਜੀ, ਇਹਦਾ ਮੁੱਲ ਵੀਰੇ?
ਇਹਦਾ ਮਿਲ ਬਿਲਕੁਲ ਜਾਇਜ਼ ਹੀ, ਉੜਦੀਆਂ ਵਾਲਾ ਹੀ ਭਾਅ।
ਹਾਂਜੀ
ਇਹਦਾ ਵੀ ਗਿਫਟ ਹੀ ਪਾ ਦਈਏ ਮੇਰਾ ਤਾਂ। ਹਾਂ, ਕੋਈ ਵੀਰੇ ਦਾ ਮੁੱਲ 25 ਨਹੀਂ, ਕੋਈ 26 ਨਹੀਂ, 23 ਦੀ ਦੇ ਦਈਏ।
ਹਾਂਜੀ, ਕਿਆ ਬਾਤ ਹੈ। ਦੋ ਛੱਡ ਦਿਓ, 21 ਦੀ।
ਨਹੀਂ ਦੋ ਨਾ ਕਰਾ, 1000 ਕਰਾ ਛੋੜ।
ਹਾਂਜੀ,
ਤਾਂ ਜੀ ਵੀਰੇ ਵੱਛੀ ਸੂਈ ਵੇਖ ਪੂਰੇ ਕੀ ਚਿਹਰਾ ਵੀਰੇ ਵੱਛੀ ਦਾ, ਫੇਰ ਕੋਈ ਨਾਲੇ ਦੁੱਧ ਪੀ ਜਾਵੇ, ਫੇਰ ਸਾਨੂੰ ਭਾਵੇਂ ਤਿਆਰ ਕਰਕੇ 40 ਦੀ ਦੇ ਦੇ ਫੇਰ।
ਤੇ 22 ਦੀ ਨਹੀਂ, ਜਾਇਜ਼ ਹੈ ਜੀ।
ਹਾਂ ਬਿਲਕੁਲ, ਤੈਨੂੰ ਪਤਾ ਵੀਰੇ ਐਡੀ ਵੱਛੀ ਤੇ 15,000 ਦੀ ਖੰਡਰ ਮਿਲਦੀ ਹੈ, ਦੁੱਧ ਐਡੀ 6 ਕਿਲੋ 22,000 ਦੀ।
22,000 ਦੀ ਵੀਰੇ। ਕਿਆ ਬਾਤ। ਵੇਖੋ ਵੀਰੇ।
ਬਾਕੀ ਆ ਵੀ ਜੇ ਕਿਸੇ ਨੇ ਚਾਹ ਪਾਣੀ ਵਾਸਤੇ ਲੈਣੀ ਆ ਤੇ ਗਿਫਟ ਪਾ ਦਾਂਗੇ ਆਪਾਂ।
ਹਾਂਜੀ
ਦਾ ਦੁੱਧ ਦੇ ਥੱਲੇ 17-18 ਕਿਲੋ ਚੋਇਆ ਸੀ ਆਪਣੇ ਘਰ ਦੀ ਗਾਂ, ਤੇ ਬਿਮਾਰ ਹੋ ਗਈ ਹੁਣ ਬਿਲਕੁਲ ਸਹੀ ਆ, ਮੌਕੇ ਤੇ 3-4 ਕਿਲੋ ਦੁੱਧ ਹੋਏਗਾ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਹਾਂਜੀ,
ਇਹ ਗਿਫਟ ਹੀ ਪਾ ਦੇਣਾ ਵੀਰੇ 5000 ਦਾ। ਜਿਹੜਾ ਮਰਜ਼ੀ ਕੋਈ ਹੜਾਲਾ ਵੀਰ, ਜਿਹੜਾ ਮਰਜ਼ੀ ਲੈ ਲੈ। ਐ ਛਵਾਈ ਚੂਈ ਵੱਛੀ ਦੀ ਵੀਰੇ ਐ ਬਿਲਕੁਲ ਓਕੇ ਹੋਊਗੀ।
ਜਾਣ ਦਿਓ ਜਾਇਜ਼ ਵੀਰ ਜੀ,
ਹਾਂ, 5000 ਦੀ ਵੀਰੇ ਤੈਨੂੰ ਪਤਾ ਕੌਣ ਦਿੰਦਾ ਇਹ ਚਵਾਈ।
3000 ਦੀ ਜਾਣ ਦਿਓ, ਕੋਈ ਨਾ।
ਉਹ ਨਹੀਂ ਉਹ ਭਰਾ, ਇਹ 5 ਦੀ।
ਜਾਣ ਦਿਓ, ਜਾਣ ਦਿਓ, ਜਾਣ ਦਿਓ।
ਹਾਂ ਨਾ ਗੱਡੀਆਂ ਤੈਨੂੰ ਮੈਂ ਕਿਹਾ ਲੱਖ 'ਚ ਭਰਾਉਣੀਆਂ ਤੇ ਭਰਾ ਦੇਣੀਆਂ ਵੀਰੇ, ਝੂਠੀ ਗੱਲ ਨਹੀਂ, ਲੱਖ 'ਚ ਗੱਡੀ ਭਰਨ ਵਾਲੀ ਗੱਲ ਵੀਰੇ।
ਤਾਂ ਲੈ ਜਾਓ ਵੀਰੇ। ਨਹੀਂ, ਲੱਖ 'ਚ ਗੱਡੀ ਭਰਨ ਵਾਲੀ ਗੱਲ ਆ ਵੀਰੇ। ਐ ਵੇਖੋ ਵੀਰੇ, ਚੈੱਕ ਕਰ ਲਿਓ ਰੇਟ।
ਖੀਰੀਆਂ ਨੇ, ਗੱਬਣਾਂ ਨੇ, ਦਿਨ ਜ਼ਰੂਰ ਖੜਦੀਆਂ ਨੇ, ਰੇਟ ਜਾਇਜ਼ ਆ, 35 33 ਵਾਲੇ ਰੇਟ ਆ। ਫੋਨ ਬਾਕੀ ਵੀਰ ਨੂੰ ਲਾ ਲਿਓ। ਤਾਂ ਇਹੋ ਬੇਨਤੀ ਹਰ ਵੀਡੀਓ 'ਚ ਹੁੰਦੀ ਆ ਕਿ ਵੀਰੇ ਚਵਾਈ ਕਰਨੀ, ਗੱਬਣ ਪਾਸ ਕਰਨੀ, ਵੇਚ ਆ ਕੇ ਪਸ਼ੂ ਖਰੀਦ ਕੇ ਲੈਣਾ, ਉਹ ਤੁਹਾਡੀ ਆਪ ਦੀ ਖੁਦ ਦੀ ਜ਼ਿੰਮੇਵਾਰੀ ਬਣਦੀ ਆ ਜੀ।
ਬਾਕੀ ਪਿੱਛੇ ਦੀ ਥਣਾਂ ਦੀ ਆਪਣੇ ਵੀਰ ਫੁੱਲ ਗਰੰਟੀ ਆ।
ਬਿਲਕੁਲ ਠੀਕ ਆ ਜੀ।
ਹਾਂ।
ਐਡਰੈਸ ਵੀ ਜੀ ਬੋਲਿਓ।
ਐਡਰੈਸ ਵੀਰ ਜੀ ਆਪਣਾ ਹੈਗਾ ਜੀ ਫਤਿਹਗੜ੍ਹ ਚੂੜੀਆਂ ਸ਼ਹਿਰ ਲੱਗਦਾ।
ਹਾਂਜੀ।
ਤੇ ਮਾਲੇਵਾਲ ਦੇ ਪੁਲ ਤੇ ਆਪਾਂ ਵੀਰ ਜੀ ਰਹਿੰਦੇ ਆ।
ਠੀਕ ਆ ਜੀ।
ਹਾਂਜੀ, ਪਿੰਡ ਆਪਣਾ ਦਾ ਧੀਰਾ ਵਾ, ਡੇਰਾ ਬਾਬਾ ਨਾਨਕ ਵਾਲੇ ਰੋਡ ਦੇ ਉੱਤੇ ਫਾਰਮ ਆਪਣਾ।
ਠੀਕ ਆ ਜੀ।
ਹਾਂਜੀ।
ਫੋਨ ਨੰਬਰ ਵੀਰੇ?
9879902905 ਵੀਰ।
ਸਤਿ ਸ਼੍ਰੀ ਅਕਾਲ।